ਸਰਦਾਰ ਤਰਸੇਮ ਸਿੰਘ ਜੀ, ਅੱਜ ਤੁਹਾਡਾ ਖਾਲਸਾ ਜੀ ਦੇ ਘਰ ਆਉਣਾ ਹੋਇਆ, ਕੀ ਮੰਤਵ ਹੈ, ਕੀ ਲਕਸ਼ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪ੍ਰੈਸ ਕਾਨਫਰੰਸ ਜੌਹਲ ਸਾਹਿਬ ਨੇ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਗਿਆ। ਮੇਰਾ ਗਲਾ ਖਰਾਬ ਹੋਣ ਦੇ ਵਜ੍ਹਾ ਇਸ ਕਰਕੇ ਮੈਂ ਨਹੀਂ ਸੰਬੋਧਨ ਨਹੀਂ ਕਰ ਸਕਿਆ। ਪਰ ਅਸੀਂ ਖਾਲਸਾ ਜੀ ਹੁਣਾਂ ਦੇ ਜਿਹੜੀਆਂ ਇਹਨਾਂ ਦੀ ਸੇਵਾਵਾਂ ਪਹਿਲਾਂ ਵੀ ਇਹਨਾਂ ਨੇ ਜਦੋਂ ਤੋਂ ਅੰਮ੍ਰਿਤਪਾਲ ਹੁਣੀ ਇੱਥੇ ਆਏ ਆ, ਉਦੋਂ ਤੋਂ ਇਹ ਉਹਨਾਂ ਦਾ ਬੜਾ ਸਹਿਯੋਗ ਕਰਦੇ ਰਹੇ ਆ, ਬੜੀ ਉਹਨਾਂ ਦੀ ਗੱਲ ਨੂੰ ਅੱਗੇ ਲੈ ਕੇ ਜਾਂਦੇ ਰਹੇ ਆ। ਤੇ ਹੁਣ ਅਸੀਂ ਇਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੇ ਰਹੇ ਆ ਕਿ ਤੁਸੀਂ ਇਹ ਜਿਹੜਾ ਪਾਰਟੀ ਦਾ ਪਾਲਿਸੀ ਪ੍ਰੋਗਰਾਮ ਆ, ਜੋ ਵੀ ਪਾਰਟੀ ਦੀਆਂ ਗਤੀਵਿਧੀਆਂ, ਉਹਨਾਂ ਨੂੰ ਆਪਾਂ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹ ਖਾਲਸਾ ਜੀ ਉਹਨਾਂ ਨੂੰ ਹੋਰ ਖਾਲਸਾ ਜੀ ਉਹਨਾਂ ਦੇ ਨਾਲ ਚਾਰ ਹੋਰ ਬੁਲਾਰਿਆਂ ਨੂੰ ਵੀ ਸੇਵਾ ਦਿੱਤੀ ਗਈ ਆ। ਤੇ ਜਿਹੜੇ ਕਿ ਤਾਂ ਕਿ ਅਸੀਂ ਪੰਜਾਬ ਦੀ ਜਿਹੜੀ ਗੱਲ ਆ ਜਾਂ ਜਿਹੜੀ ਸਾਡੀ ਪਾਰਟੀ ਦੀ ਗੱਲ, ਪੰਜਾਬ ਦੇ ਪ੍ਰਤੀ ਜੋ ਹੱਕ ਹਕੂਕ ਲੁੱਟੇ ਜਾ ਰਹੇ ਆ, ਜੋ ਪੰਜਾਬ ਦੇ ਲੋਕਾਂ ਤੇ ਤਸ਼ੱਦਦ ਹੋ ਰਿਹਾ, ਉਹਨੂੰ ਰੋਕਣ ਵਾਸਤੇ ਅਸੀਂ ਸਾਰੇ ਜਣੇ ਇੱਕ ਵੱਡਾ ਕਾਫਲਾ ਬਣਾ ਕੇ ਬੜੇ ਐਕਸਪੀਰੀਅੰਸ ਲੋਕਾਂ ਨੂੰ ਨਾਲ ਲੈ ਕੇ ਤੇ ਅਸੀਂ ਚੱਲੀਏ ਤੇ ਜੋ ਕੁਝ ਪੰਜਾਬ ਦੇ ਲੋਕਾਂ ਨਾਲ ਵਾਪਰ ਰਿਹਾ, ਉਹਨੂੰ ਅਸੀਂ ਪੰਜਾਬ ਦੇ ਲੋਕਾਂ ਨੂੰ ਜੋ ਤਸ਼ੱਦਦ ਕੀਤਾ ਜਾ ਰਿਹਾ, ਉਹਨੂੰ ਕਿਸ ਤਰੀਕੇ ਨਾਲ ਰੋਕਿਆ ਜਾ ਸਕੇ।
ਸਰ, ਕੋਈ 2027 ਦੀ ਚੋਣ ਲੜੀ ਹੋਵੇ ਤੁਹਾਡੇ ਵਿਧਾਨ ਸਭਾ ਦੀ?
ਨਹੀਂ, ਅਸੀਂ ਸਾਰੀ ਪਾਰਟੀ ਦਾ ਮਤਲਬ ਹੀ ਇਹ ਪਾਰਟੀ ਇਸੇ ਰਾਜਨੀਤਿਕ ਪਾਰਟੀ ਬਣਾਈ ਆ ਤੇ ਇਹਦੇ ਵਾਸਤੇ ਸਾਰੀਆਂ ਚੋਣਾਂ ਅਸੀਂ ਲੜਾਂਗੇ। ਸ਼੍ਰੋਮਣੀ ਕਮੇਟੀ ਵੀ ਅਸੀਂ ਲੜਾਂਗੇ, ਵਿਧਾਨ ਸਭਾ ਚ ਚੋਣਾਂ ਵੀ ਲੜੀਆਂ ਜਾਣਗੀਆਂ।
ਉਮੀਦਵਾਰ
2027 ਚ ਖਾਲਸਾ ਜੀ ਦੀ ਚੋਣ ਲੜਾਈ ਜਾਊਗੀ?
ਇਹ ਜੀ ਠੀਕ ਹੈ, ਉਦੋਂ ਜਿੱਦਾਂ ਦੇ ਹਾਲਾਤ ਹੋਣਗੇ, ਖਾਲਸਾ ਸਾਰੇ ਬੰਦਿਆਂ ਨੂੰ ਐਕਸਪੀਰੀਅੰਸ ਹੈ, ਖਾਲਸਾ ਜੀ ਹੋਣੀ ਵੀ, ਸਾਰਿਆਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਬੰਦੇ ਵੀ ਕੈਪੇਬਲ ਹੋਣਗੇ ਉਹਨਾਂ ਨੂੰ ਅਸੀਂ ਚੰਗੇ ਯੋਗ ਬੰਦਿਆਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਖਾਲਸਾ ਜੀ, ਅੱਜ ਅੰਮ੍ਰਿਤਪਾਲ ਜੀ ਦੇ ਪਿਤਾ ਜੀ ਆਏ ਨੇ ਤੇ ਕੀ ਸੁਨੇਹਾ ਲੈ ਕੇ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਹੈਗੇ ਆ, ਉਹ ਇੱਥੇ ਆਏ ਨੇ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਬਹੀਰ ਚਲਾਈ, ਖਾਲਸਾ ਬਹੀਰ ਚਲਾਈ, ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕਰੀ ਤੇ ਬੜੀ ਵੱਡੀ ਜਿਹੜੀ ਆ ਧਾਰਮਿਕ ਲਹਿਰ ਚਲਾਈ। ਉਸ ਸਮੇਂ ਤੋਂ ਪਹਿਲੇ ਦਿਨ ਤੋਂ ਹੀ ਮੈਂ ਉਹਨਾਂ ਨਾਲ ਰਿਹਾ ਤੇ ਰੋਡੇ ਤੋਂ ਸ਼ੁਰੂ ਕਰੀ ਹੈ, ਉੱਥੇ ਵੀ ਮੌਜੂਦ ਸੀ। ਮੈਂ ਰੋਡੇ ਵੀ ਇਹ ਕਿਹਾ ਸੀਗਾ ਕਿ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ, 20ਵੀਂ ਸਦੀ ਦੇ ਮਹਾਨ ਯੋਧੇ ਜਰਨੈਲ ਹੈ, ਜਿਨ੍ਹਾਂ ਦੀ ਸੰਗਤ ਦਾ ਮੈਂ ਆਨੰਦ ਮਾਣਿਆ, ਤੇ ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਜੋਗਿੰਦਰ ਸਿੰਘ ਜਿਹੜੇ ਮੇਰੇ ਸਿਆਸੀ ਤੌਰ ਤੇ ਮੇਰੇ ਜਿਹੜੇ ਹੈਗੇ ਆ ਉਹ ਮਾਰਗਦਰਸ਼ਕ ਰਹੇ ਨੇ ਤੇ ਸਭ ਕੁਛ ਉਹ ਰਹੇ ਨੇ, ਉਹਨਾਂ ਦੀ ਸੰਗਤ ਦਾ ਵੀ ਆਨੰਦ ਮਾਣਿਆ। ਮੈਂ ਕਿਹਾ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰੂਹ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਪ੍ਰਵੇਸ਼ ਕਰ ਗਈ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਹੜੀ ਲੜਾਈ ਜਿਹੜੀ ਸੀ ਜਿੱਥੇ ਛੱਡੀ ਸੀ, ਉਸ ਤੋਂ ਅੱਗੇ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਉਸ ਲੜਾਈ ਨੂੰ ਚਲਾ ਰਹੇ ਨੇ। ਸੋ ਉਹਨਾਂ ਦਾ ਸਤਿਕਾਰ ਜਿਹੜਾ ਹੈ ਅਤੀ ਸਤਿਕਾਰ ਹੈ, ਉਹਨਾਂ ਦੇ ਨਾਲ ਵਫਾਦਾਰੀ ਜਿਹੜੀ ਹੈ ਉਹ ਸ਼ੁਰੂ ਤੋਂ ਪਹਿਲੇ ਦਿਨ ਤੋਂ ਮੇਰੀ ਵਫਾਦਾਰੀ ਉਹਨਾਂ ਦੇ ਨਾਲ ਹੈ। ਤੇ ਸਾਡੀ ਬਹੁਤ ਸਤਿਕਾਰਿਤ ਜਿਹੜੀ ਹਸਤੀ ਹੈ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਬਾਪੂ ਤਰਸੇਮ ਸਿੰਘ ਜੀ ਜਿਹੜੇ ਹੈਗੇ ਆ, ਇਹ ਹੁਣ ਪਾਰਟੀ ਨੂੰ ਚਲਾ ਰਹੇ ਆ ਤੇ ਪਾਰਟੀ ਦੇ ਵਿੱਚ ਜੋ ਵੀ ਡਿਸਿਪਲਿਨ ਹੈ, ਜੋ ਵੀ ਅਨੁਸ਼ਾਸਨ ਹੈ, ਮੈਂ ਉਸ ਨੂੰ 100% ਨਹੀਂ, 101% ਨਿਭਾਊਂ। ਜੋ ਹੁਕਮ ਇਹ ਦੇਣਗੇ ਸਰਦਾਰ ਤਰਸੇਮ ਸਿੰਘ ਜੀ, ਤੇ ਉਹ ਹੁਕਮ ਜਿਹੜਾ ਹੈ ਹਰ ਕੀਮਤ ਤੇ ਜਿਹੜਾ ਹੈ ਉਹ ਮੰਨਿਆ ਜਾਊਗਾ। ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਇੱਥੇ ਪਧਾਰੇ ਨੇ ਤੇ ਮੈਨੂੰ ਇਹ ਜਿਹੜੀ ਹੈ ਜ਼ਿੰਮੇਵਾਰੀ ਸੌਂਪੀ ਹੈ, ਬੁਲਾਰੇ ਦੀ ਜ਼ਿੰਮੇਵਾਰੀ ਸੌਂਪੀ ਹੈ ਇਹਨਾਂ ਨੇ, ਸਰਦਾਰ ਸਾਹਿਬ ਨੇ। ਤੇ ਅਨੁਸ਼ਾਸਨ ਦੇ ਵਿੱਚ ਰਹਿਣਾ ਸਭ ਤੋਂ ਜ਼ਰੂਰੀ ਹੈ। ਪਾਰਟੀ ਤਾਂ ਹੀ ਜਿਹੜੀ ਆ ਉਹ ਅੱਗੇ ਵੱਧ ਸਕਦੀ ਹੈ, ਚੜ੍ਹਦੀ ਕਲਾ ਵੱਲ ਜਾ ਸਕਦੀ ਹੈ, ਜੇ ਅਨੁਸ਼ਾਸਨ ਰੱਖਿਆ ਜਾਊ। ਔਰ 2027 ਦੇ ਵਿੱਚ ਇਹ ਗੱਲ ਪੱਕੀ ਹੈ, ਉਸ ਦੇ ਵਿੱਚ ਕੋਈ ਸਵਾਲੀਆ ਚਿੰਨ੍ਹ ਨਹੀਂ ਲਾਇਆ ਜਾ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਤੈਅ ਹੋ ਚੁੱਕਿਆ ਤੇ ਸੰਗਤ ਨੇ ਤੈਅ ਕਰਤਾ। ਇਸ ਦੇ ਵਿੱਚ ਕੋਈ ਦੋ ਰਾਵਾਂ ਜਿਹੜੀਆਂ ਹੈ ਉਹ ਨਹੀਂ ਹੋ ਸਕਦੀਆਂ। ਤੇ ਸਰਦਾਰ ਪਰਮਜੀਤ ਸਿੰਘ ਜੌਹਲ ਜਿਹੜੇ ਕਿ